Professor Punjabi channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਕਹਾਣੀ ਮੋਹਨ ਭੰਡਾਰੀ ਦੀ ਲਿਖੀ ਹੋਈ ਘੋਟਣਾ। ਕਿਸ਼ਨੇ ਤਰਖਾਣ ਦੀ ਪਤਨੀ ਤੇ ਪੁੱਤਰ ਮਰ ਚੁੱਕੇ ਸਨ ਅਤੇ ਉਸ ਦੀ ਇੱਕੋ ਇੱਕ ਧੀ ਵਿਆਹੀ ਹੋਈ ਸੀ। ਆਪਣੇ ਪਿੰਡ ਵਿੱਚ ਰਹਿੰਦਾ ਹੋਇਆ ਉਹ ਘੋਟਣੇ ਬਣਾਉਂਦਾ ਸੀ ਅਤੇ ਉਹ ਗਰਮੀਆਂ ਵਿੱਚ ਵੀ ਦਿਨ ਰਾਤ ਆਪਣੇ ਕੰਮ ਵਿੱਚ ਮਗਨ ਰਹਿੰਦਾ ਸੀ ਤੇ ਆਪਣੇ ਮੱਥੇ ਤੋਂ ਪਸੀਨਾ ਪੂੰਝਦਾ ਰਹਿੰਦਾ। ਉਸ ਦਾ ਵਿਸ਼ਵਾਸ ਸੀ ਕਿ ਮਨੁੱਖ ਦੀ ਸਹੀ ਮਿਹਨਤ ਦਾ ਪਤਾ ਉਸ ਦੇ ਪਸੀਨੇ ਤੋਂ ਲੱਗਦਾ ਹੈ। ਉਹ ਦੱਸਦਾ ਹੁੰਦਾ ਸੀ ਕਿ ਮਿਹਨਤੀ ਆਦਮੀ ਦੇ ਪਸੀਨੇ ਨੂੰ ਤਾਂ ਦੇਵੀ ਦੇਵਤੇ ਵੀ ਅੰਮ੍ਰਿਤ ਸਮਝਦੇ ਹਨ ਅਤੇ ਇਸ ਲਈ ਤਰਸਦੇ ਫਿਰਦੇ ਹਨ। ਘੋਟਣੇ ਬਣਾ ਹਟਣ ਮਗਰੋਂ ਉਹ ਨਿੱਕੇ ਮੋਟੇ ਕੰਮਾਂ ਵਿੱਚ ਰੁੱਝ ਜਾਂਦਾ ਤੇ ਇਸ ਪ੍ਰਕਾਰ ਉਸ ਦੇ ਮਨ ਨੂੰ ਤਸੱਲੀ ਰਹਿੰਦੀ। ਜਦੋਂ ਉਹ ਘਰ ਕੰਮ ਕਰਦਾ ਥੱਕ ਜਾਂਦਾ ਤਾਂ ਉਹ ਪਿੰਡ ਵਿੱਚ ਚੱਕਰ ਮਾਰਨ ਚਲਾ ਜਾਂਦਾ ਤੇ ਲੋਕਾਂ ਦੀਆਂ ਪੀੜ੍ਹੀਆਂ ਠੋਕਣ ਅਤੇ ਚੱਕੀਆਂ ਰਾਹਣ ਦਾ ਕੰਮ ਕਰ ਆਉਂਦਾ। ਉਹ ਸਭਨਾਂ ਨਾਲ ਹੱਸਦਾ ਖੇਡਦਾ ਤੇ ਆਪਣੀ ਮਿਹਨਤ ਦੇ ਬਦਲੇ ਉਹਨਾਂ ਤੋਂ ਦਾਣੇ, ਗੁੜ, ਦੁੱਧ ਦਾ ਗਲਾਸ ਜਾਂ ਪਿਆਰ ਲੈ ਕੇ ਸੁਆਦ-ਸੁਆਦ ਹੋ ਉੱਠਦਾ। ਉਸ ਦੇ ਮੱਥੇ ਵਿੱਚ ਇੱਕ ਵਾਰ ਗੁੱਲੀ ਵੱਜਣ ਕਰਕੇ ਇੱਕ ਨਿਸ਼ਾਨ ਨਿਸ਼ਾਨ ਪੈ ਗਿਆ ਸੀ, ਜਿਸ ਨੂੰ ਦੇਖ ਕੇ ਉਸ ਦਾ ਹਿਰਦਾ ਲਹਿਰਾ ਉੱਠਦਾ। ਉਸ ਸਮੇਂ ਗੁੱਲੀ ਮਾਰਨ ਵਾਲੇ ਮੁੰਡੇ ਮੇਲ ਦੀ ਮਾਂ ਕਰਤਾਰੋ ਨੇ ਆਪਣੀ ਮਲਮਲ ਦੀ ਚੁੰਨੀ ਪਾੜ ਕੇ ਉਸ ਦੇ ਪਾ ਪਾਣੀ ਪੱਟੀ ਬੰਨ੍ਹੀ ਤੇ ਉਸ ਕੁਝ ਠੰਡਾ ਜਿਹਾ ਪਾਈ। ਉਸ ਨੂੰ ਅਜੇ ਵੀ ਕਦੇ-ਕਦੇ ਇਸ ਤਰ੍ਹਾਂ ਮਹਿਸੂਸ ਹੁੰਦਾ ਜਿਵੇਂ ਕਰਤਾਰੋ ਅਜੇ ਵੀ ਘੁੰਡ ਕੱਢੀ ਕੰਬਦੇ ਹੱਥਾਂ ਨਾਲ ਉਸ ਦੇ ਮੱਥੇ 'ਤੇ ਪਾਣੀ ਪੱਟੀ ਬੰਨ੍ਹ ਰਹੀ ਹੋਵੇ। ਉਹ ਫੁੱਲਦਾਰ ਤੇ ਮੁਲਾਇਮ ਘੋਟਣੇ ਬਣਾਉਂਦਾ ਸੀ। ਉਸ ਦੇ ਬਣੇ ਘੋਟਣੇ ਦੂਰ-ਦੂਰ ਤੱਕ ਮਸ਼ਹੂਰ ਸਨ। ਰਾਹੀ ਉਸ ਦੇ ਕੋਲ ਘੋਟਣੇ ਖਰੀਦ ਕੇ ਲੈ ਜਾਂਦੇ ਤੇ ਰਾਹ ਵਿੱਚ ਉਸ ਦੇ ਘੋਟਣਿਆਂ ਦੀ ਸਿਫ਼ਤ ਕਰਦੇ ਰਸਤਾ ਮੁਕਾ ਲੈਂਦੇ। ਉਸ ਦੇ ਘੋਟਣੇ ਜੇਕਰ ਮੁਕਲਾਵੇ ਤੁਰੀ ਤੁਰਦੀ ਤੁਰਦੀਆਂ ਕੁੜੀਆਂ ਦੇ ਦਾਜ ਵਿੱਚ ਨਾ ਰੱਖੇ ਜਾਂਦੇ ਤਾਂ ਦਾਜ ਅਧੂਰਾ ਸਮਝਿਆ ਜਾਂਦਾ ਸੀ। ਇੱਕ ਵਾਰ ਪਿੰਡ ਦੇ ਬ੍ਰਾਹਮਣਾਂ ਦੀ ਕੁੜੀ ਰੁੱਸ ਗਈ ਕਿਉਂਕਿ ਉਸ ਦੇ ਦਾਜ ਵਿੱਚ ਕਿਸੇ ਕਿਸ਼ਨੇ ਦੇ ਬਣੇ ਹੋਏ ਘੋਟਣੇ ਨੂੰ ਨਹੀਂ ਰੱਖਿਆ ਗਿਆ ਸੀ। ਕਿਸ਼ਨੇ ਦੇ ਘੋਟਣਿਆਂ ਉੱਪਰ ਤਾਂ ਲੋਕਾਂ ਨੇ ਗੀਤ ਬਣਾ ਲਏ ਸਨ। ਦਾਜ ਵਿੱਚ ਘੋਟਣਾ ਨਹੀਂ, ਝੋਰਾ ਉਹਦਿਆਂ ਹੱਡਾਂ ਨੂੰ ਖਾਵੇ। ਉਸ ਦੀ ਪਤਨੀ ਕੁਝ ਦਿਨ ਬਿਮਾਰ ਰਹਿਣ ਪਿੱਛੋਂ ਇਲਾਜ ਵਿੱਚ ਕੋਈ ਕਸਰ ਨਾ ਰਹਿਣ ਦੇ ਬਾਵਜੂਦ ਮਰ ਗਈ। ਹੁਣ ਕਿਸ਼ਨੇ ਨੇ ਜ਼ਿੰਦਗੀ ਇਕੱਲੀ ਜਿਊਣੀ ਸੀ। ਅੰਤ ਉਸ ਦਾ ਜਵਾਈ ਉਸ ਨੂੰ ਨਵੇਂ ਕੱਪੜੇ ਪਵਾ ਕੇ ਨਵੇਂ ਸ਼ਹਿਰ ਵਿੱਚ ਆਪਣੇ ਕੋਲ ਲੈ ਆਇਆ। ਉਹ ਪਹਿਲੇ ਦਿਨ ਤਾਂ ਸ਼ਹਿਰ ਦੇ ਲੋਕਾਂ ਦੀ ਗਹਿਮਾ ਗਹਿਮੀ ਅਤੇ ਨੱਠ ਭੱਜ ਦੇਖ ਕੇ ਘਬਰਾ ਗਿਆ।
ਹੁਣ ਉਸ ਨੂੰ ਸ਼ਹਿਰ ਵਿੱਚ ਰਹਿੰਦਿਆਂ ਪੰਜ ਕੁ ਸਾਲ ਹੋ ਗਏ ਸਨ। ਇਹਨਾਂ ਸਾਲਾਂ ਵਿੱਚ ਉਸ ਨੇ ਆਪਣੇ ਜਵਾਈ ਦੇ ਕਾਰਖਾਨੇ ਨੂੰ ਬੜੀ ਸਫਲਤਾ ਨਾਲ ਚਲਾਇਆ। ਉਸ ਨੇ ਕਿਸੇ ਸੌਦੇ ਵਿੱਚ ਵੀ ਘਾਟਾ ਨਾ ਖਾਧਾ। ਇਸ ਕਰਕੇ ਉਸ ਦਾ ਜਵਾਈ ਉਸ ਨੂੰ ਛੱਡਣਾ ਨਹੀਂ ਸੀ ਚਾਹੁੰਦਾ। ਉਹ ਕਿਸ਼ਨੇ ਨੂੰ ਹਰ ਤਰ੍ਹਾਂ ਖੁਸ਼ ਰੱਖਣ ਦਾ ਯਤਨ ਕਰਦਾ। ਉਹ ਜਿੰਨੇ ਚਾਹਵੇ ਪੈਸੇ ਖਰਚ ਸਕਦਾ ਸੀ। ਕਿਸ਼ਨੇ ਦੇ ਜਵਾਈ ਅਮੀਰ ਹੋਣ ਕਰਕੇ ਦੁਨੀਆ ਦੀ ਹਰ ਸ਼ੈਅ ਖਰੀਦ ਕੇ ਉਸ ਨੂੰ ਦੇ ਸਕਦਾ ਸੀ। ਪਰ ਇਹ ਪੈਸਾ ਕਿਸ਼ਨੇ ਦੇ ਮਨ ਨੂੰ ਚੈਨ ਅਤੇ ਤਸੱਲੀ ਨਾ ਦੇ ਸਕਿਆ ਅਤੇ ਉਹ ਉਦਾਸ ਰਹਿੰਦਾ ਸੀ। ਉਸ ਨੂੰ ਆਪਣੀ ਜ਼ਿੰਦਗੀ ਦੀ ਇੱਕ ਘਟਨਾ ਯਾਦ ਆਉਣ ਲੱਗੀ। ਕਾਰਖਾਨੇ ਦੇ ਵਿੱਚ ਕਿਸ਼ਨੇ ਦੇ ਜ਼ਿੰਮੇ ਇਹ ਕੰਮ ਸੀ: ਗੱਦੀ 'ਤੇ ਬੈਠਣਾ, ਬਾਹਰੋਂ ਆਏ ਹੋਏ ਵਪਾਰੀਆਂ ਨਾਲ ਗੱਲਬਾਤ ਕਰਨੀ ਅਤੇ ਕਾਮਿਆਂ ਦੇ ਕੰਮ ਦੀ ਨਿਗਰਾਨੀ ਕਰਨੀ। ਉਸ ਦੀ ਸੋਚ ਉਸ ਨੂੰ ਵੰਗਾਰਦੀ ਸੀ ਕਿ ਇਹ ਵੀ ਕੰਮ ਹੈ ਕਿ ਕੰਮ ਕਰਦਿਆਂ ਨੂੰ ਦੇਖਣਾ। ਜੇ ਇਹ ਕੰਮ ਕੰਮ ਵਿੱਚ ਸ਼ਾਮਲ ਕਰ ਲਿਆ ਜਾਵੇ ਤਾਂ ਰੱਬ ਬਖਸ਼ੇ ਮੈਨੂੰ ਅਜਿਹੇ ਕੰਮ ਤੋਂ। ਮੈਂ ਹੈਰਾਨ ਹਾਂ ਕਿ ਇਹ ਲੋਕ ਜਿਹੜੇ ਦੂਜਿਆਂ ਦੇ ਕੰਮ ਨੂੰ ਦੇਖਣਾ ਹੀ ਆਪਣਾ ਕੰਮ ਸਮਝਦੇ ਹਨ, ਜਿਉਂਦੇ ਕਿਵੇਂ ਰਹਿ ਜਾਂਦੇ ਹਨ। ਇਹ ਸੋਚ ਕੇ ਕਿਸ਼ਨਾ ਉਦਾਸ ਰਹਿੰਦਾ ਤੇ ਉਸਦੀ ਜਵਾਈ ਉਸ ਨੂੰ ਹਰ ਤਰ੍ਹਾਂ ਖੁਸ਼ ਰੱਖਣ ਦਾ ਯਤਨ ਕਰਦਾ। ਅੰਤ ਉਹ ਉਸ ਨੂੰ ਡਾਕਟਰ ਕੋਲ ਲੈ ਕੇ ਗਿਆ। ਡਾਕਟਰ ਨੂੰ ਸਮਝ ਨਾ ਆਈ, ਕੁਝ ਨਾ ਆਇਆ ਸਮਝ ਕਿ ਉਸ ਨੂੰ ਕੀ ਹੋਇਆ ਹੈ। ਪਰ ਉਸਨੇ ਵਿਟਾਮਿਨ ਬੀ ਦੀ ਕਮੀ ਦੱਸੀ। ਡਾਕਟਰ ਦੀ ਦੁਕਾਨ ਤੋਂ ਬਾਹਰ ਨਿਕਲ ਕੇ ਕਿਸ਼ਨੇ ਨੇ ਕਿਹਾ ਕਿ ਉਸ ਨੂੰ ਇਹ ਤਾਂ ਪਤਾ ਲੱਗ ਗਿਆ ਕਿ ਦਵਾਈਆਂ ਨਾਲ ਵੀ ਦਿਲ ਲੱਗ ਜਾਂਦਾ ਹੈ। ਇੱਕ ਛੁੱਟੀ ਵਾਲੇ ਦਿਨ ਬਾਹਰ ਬੈਠੇ ਹੋਏ ਸਨ। ਅਚਾਨਕ ਕਿਸ਼ਨਾ ਬਾਹਰ ਚਲਾ ਗਿਆ। ਉਸਦੇ ਜਵਾਈ ਨੇ ਸਮਝਿਆ ਕਿ ਉਹ ਹੋਰ ਬੋਤਲ ਲੈਣ ਗਿਆ ਹੈ, ਪਰ ਉਹ ਬਹੁਤ ਦੇਰ ਨਾ ਮੁੜਿਆ ਤੇ ਉਸਦਾ ਜਵਾਈ ਜਦੋਂ ਬੇਸਬਰੀ ਨਾਲ ਉਡੀਕ ਰਿਹਾ ਸੀ, ਅੰਤ ਬਾਹਰ ਠੱਕ ਠੱਕ ਦੀ ਆਵਾਜ਼ ਉਸ ਨੇ ਅੰਦਰ ਬੂਹਾ ਖੋਲ੍ਹ ਕੇ ਦੇਖਿਆ। ਅੰਤ ਬਾਹਰ ਠੱਕ ਠੱਕ ਦੀ ਆਵਾਜ਼ ਨਾਲ ਉਸਨੇ ਜਦੋਂ ਅੰਦਰੋਂ ਬੂਹਾ ਖੋਲ੍ਹ ਕੇ ਦੇਖਿਆ ਤੇ ਉਹ ਇਸ ਦੇਖ ਕੇ ਹੈਰਾਨ ਰਹਿ ਗਿਆ ਕਿ ਸ਼ਰਾਬ ਨਾਲ ਰੱਜਾ ਹੋਇਆ ਕਿਸ਼ਨਾ ਹੱਥ ਵਿੱਚ ਬਹੋਲਾ ਤੇ ਲੱਕੜੀ ਦਾ ਟੋਟਾ ਫੜ ਕੇ ਘੋਟਣਾ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਧੰਨਵਾਦ।